ਡੇਰਾ ਬਾਬਾ ਨਾਨਕ ਮੇਰਾ ਆਪਣਾ ਸ਼ਹਿਰ 12 ਸਾਲ ਬਾਅਦ ਇੱਥੇ ਨਗਰ ਕੌਂਸਲ ਦੀ ਇਲੈਕਸ਼ਨ ਹੋਣ ਜਾ ਰਹੀ ਆ ਤੇ ਜਿਹੜੇ ਮੇਰੇ ਪਾਰਟੀ ਨੇ ਸਾਰੇ ਉਮੀਦਵਾਰ ਦਿੱਤੇ ਨੇ ਮੈਂ ਉਹਨਾਂ ਦੇ ਨਾਲ ਜਾ ਕੇ ਕਰ ਕਰ ਜਾ ਕੇ ਵੋਟਰਾਂ ਨੂੰ ਬੇਨਤੀ ਕਰ ਰਿਹਾ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਦੋ ਤਿੰਨ ਨੂੰ ਜਿਹੜੀ ਉਹਦੇ ਵਿੱਚ ਬੀਜੇਪੀ ਦੇ ਸਾਰੇ ਉਮੀਦਵਾਰਾਂ ਨੂੰ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾਈਏ ਤੇ ਤਾਂ ਕਿ ਆਪਣੇ ਸ਼ਹਿਰ ਦਾ ਵਿਕਾਸ ਕਰਵਾ ਸਕੇ ਕਿਉਂਕਿ ਡੇਰਾ ਬਾਬਾ ਨਾਨਕ ਬਹੁਤ ਹੀ ਵਿਕਾਸ ਦੇ ਪੱਖੋਂ ਪਛੜ ਚੁੱਕਾ ਕਿ ਅਸੀਂ ਕਿਉਂਕਿ ਕੇਂਦਰ ਵਿੱਚ ਸਰਕਾਰ ਆ ਸ਼੍ਰੀ ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਜੀ ਨੇ ਤੇ ਉਹਨਾਂ ਕੋਲੋਂ ਵਰਤਵੱਧ ਜਿਹੜਾ ਫੰਡਸ ਲਿਆ ਕੇ ਇਸ ਸ਼ਹਿਰ ਦੀ ਕਿਉਂਕਿ ਪਹਿਲੋਂ ਵੀ ਜਿੰਨੀ ਵੀ ਸ਼ਹਿਰ ਦੀ ਨੁਹਾਰ ਬਦਲੀ ਜਾ ਰਹੀ ਹੈ ਸਾਰੇ ਕੇਂਦਰ ਸਰਕਾਰ ਦੇ ਪੈਸਿਆਂ ਦੇ ਨਾਲ ਹੀ ਆ ਪਰ ਇਸ ਪੈਸੇ ਦੀ ਪੰਨ ਦੁਰਵਰਤੋਂ ਬਹੁਤ ਜ਼ਿਆਦਾ ਹੋਈ ਆ ਤੇ ਉਹਦੇ ਵੱਲ ਵੀ ਉਚੇਚਾ ਧਿਆਨ ਦਿੱਤਾ ਜਾਊਗਾ ਤੇ ਨਾਲ ਹੀ ਇਸ ਵੇਲੇ ਪੰਜਾਬ ਦਾ ਜੋ ਹਾਲਾਤ ਨੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਕਿਸੇ ਦਾ ਵੀ ਜੀ ਦਾ ਘਰੋਂ ਕੱਲਿਆਂ ਜਾਣਾ ਔਖਾ ਹੋ ਗਿਆ ਕਦੇ ਕਿਸੇ ਦੀ ਵਾਲੀ ਖੋ ਲਿੰਦੇ ਆ ਕਿਸੇ ਨੂੰ ਫਰौती ਮੰਗੀ ਜਾਂਦੇ ਨੇ ਕਿਸੇ ਨੂੰ ਗੋਲੀ ਮਾਰ ਜਾਂਦੇ ਨੇ ਗੈਂਗਸਟਰਾਂ ਨੇ ਇੰਨਾ ਜ਼ਿਆਦਾ ਇਸ ਵੇਲੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕੀਤਾ ਵਾ ਤੇ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਨਿਜਾਤ ਦਿਵਾਵਾਂਗੇ ਤੇ ਆਉਣ ਵਾਲੀ ਸਰਕਾਰ ਜਿਹੜੀ ਸਾਡੀ 2027 ਦੇ ਵਿੱਚ ਆ ਉਹਦੇ ਵੀ ਨੀ ਪੱਥਰ ਜਿਹੜਾ ਵਾ ਮੁੱਢ ਹੈ ਉਹ ਇੱਥੋਂ ਰੱਖਿਆ ਜਾਊਗਾ ਤੇ ਮੈਂ ਡੇਰਾ ਬਾਬਾ ਨਾਨਕ ਦੀ ਸਮੁੱਚੀ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਨਗਰ ਕੌਂਸਲ ਦੇ ਉਮੀਦਵਾਰ ਨੇ ਸਾਰਿਆਂ ਤੇ ਮਿਹਰ ਪਰਿਆ ਹੱਥ ਰੱਖੋ ਤੁਸੀਂ ਆਪਣੀ ਡਿਊਟੀ ਨਿਭਾ ਦਿਓ ਉਸ ਤੋਂ ਬਾਅਦ ਅਸੀਂ ਆਪਣੀ ਡਿਊਟੀ ਨਿਭਾਵਾਂਗੇ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੁਸੀਂ ਤੁਹਾਡਾ ਮੁਕਾਬਲਾ ਜਿਹੜਾ ਨਾ ਕਿੰਨਾ ਚਿਰ ਹੋਣ ਜਾ ਰਿਹਾ ਜੀ ਦੇਖੋ ਜੀ ਮੁਕਾਬਲਾ ਤੇ ਅਗਲੇ ਵਿਰੋਧੀ ਧਿਰ ਵਾਲੇ ਵਿਚ ਸੋਚਣ ਦੋਵੇਂ ਰਲ ਕੇ ਸੋਚਣ ਕਿ ਉਹਨਾਂ ਦਾ ਰਲ ਕੇ ਹੀ ਕਰ ਲੈਣ ਮੁਕਾਬਲਾ ਭਾਰਤੀ ਜਨਤਾ ਪਾਰਟੀ ਵਿਕਾਸ ਦੇ ਮੁੱਦੇ ਤੇ ਇਸ ਇਲੈਕਸ਼ਨ ਨੂੰ ਲੜ ਰਹੀ ਆ ਔਰ ਮੁਕਾਬਲਾ ਨਹੀਂ ਇੱਕ ਕੁਵਿਲ ਕਲੀਨ সুইਪ ਹੋ ਰਹੀ ਆ ਭਾਰਤੀ ਜਨਤਾ ਪਾਰਟੀ ਸਾਰੀਆਂ ਸੀਟਾਂ ਜਿੱਤ ਕੇ ਨਗਰ ਕੌਂਸਲ ਤੇ ਆਪਣਾ ਪ੍ਰਧਾਨ ਬਣਾ ਰਹੀ ਆ ਤੇਰਾ ਬਾਬਾ ਨਾਨਕ ਜੀ ਤੇਰਾ ਬਾਬਾ ਨਾਨਕ ਜੀ ਅਸਲਿ ਅੱਠ ਕੈਂਡੀਡੇਟ ਸਾਡੇ ਲੜ ਰਿਆ ਨਹੀਂ ਔਰ ਸਾਨੂੰ ਉਮੀਦ ਆ ਕਿ ਇਹ ਅੱਠ ਦੇ ਅਗੇ ਔਰ ਵੱਡੇ ਮਾਰਜਿਨ ਨਾਲ ਜਿੱਤਾਂਗੇ ਕਿਉਂਕਿ ਲੋਕਾਂ ਦਾ ਹੰਗਾਰਾ ਬਹੁਤ ਪੋਜ਼ਿਟਿਵ ਮਿਲ ਰਿਹਾ ਹੈ ਸ਼ਹਿਰ ਦੇ ਵਿਕਾਸ ਨੂੰ ਲੋਕਾਂ ਨੂੰ ਪਤਾ ਹੈ ਯਕੀਨ ਆ ਕਿ ਇਹ ਭਾਰਤੀ ਜਨਤਾ ਪਾਰਟੀ ਹੀ ਇਸ ਸ਼ਹਿਰ ਦਾ ਵਿਕਾਸ ਕਰ ਰਹੀ ਆ ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਆਈਆਂ ਉਹਨਾਂ ਨੇ ਇਸ ਸ਼ਹਿਰ ਦਾ ਵਿਨਾਸ਼ ਕੀਤਾ ਗਲੀਆਂ ਨਾਲੀਆਂ ਸੀਵਰੇਜ ਅੱਜ ਵੀ ਸਵਸਥ ਪੀਣ ਵਾਲਾ ਪਾਣੀ ਸਵਸਥ ਪੀਣ ਵਾਲਾ ਪਾਣੀ ਨਹੀਂ ਉਪਲਬਧ ਕਰਾ ਸਕੇ ਔਰ ਇਸ ਤੋਂ ਵੱਡੀ ਨਲਕੀ ਕੀ ਹੋ ਸਕਦੀ ਹੈ ਹੁਣ ਅਸੀਂ ਕਿਹੜੇ ਮੁੱਦੇ ਦੀ ਤੁਹਾਡੇ ਜਿਹੜੇ ਅਸੀਂ ਵਿਕਾਸ ਦਾ ਮੁੱਦਾ ਕਰ ਰਹੇ ਹਾਂ ਜੀ ਵਿਕਾਸ ਦੇ ਮੁੱਦੇ ਤੇ ਲੜ ਰਹੇ ਹਾਂ ਔਰ ਜਨਤਾ ਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਕੇਂਦਰ ਤੋਂ ਸਾਰੀਆਂ ਗਰੰਟਾਂ ਲਿਆ ਕੇ ਇਸ ਸ਼ਹਿਰ ਦੀ ਡਿਵੈਲਪਮੈਂਟ ਕਰਾਂਗੇ ਕਿਉਂਕਿ ਇਹ ਇਤਿਹਾਸਕ ਕਸਬਾਏ ਗੁਰੂ ਨਾਨਕ ਸਾਹਿਬ ਦੇ ਚਰਨ ਛੋਪਾ ਪ੍ਰਾਪਤ ਧਰਤੀ ਹੈ ਔਰ ਸੈਂਟਰ ਸਰਕਾਰ ਨੇ ਇਹਨੂੰ ਹੈਰੀਟੇਜ ਸਿਟੀ ਦਾ ਦਰਜਾ ਦਿੱਤਾ ਹੈ ਸ਼੍ਰੀ ਕੋਰੀਡੋਰਸ ਵਾਲ ਸਾਡੀ ਕਰਤਾਰਪੁਰ ਸਾਹਿਬ ਵਾਲੇ ਜਿਹੜਾ ਲੰਘਾ ਜਾ ਰਿਹਾ ਹੈ ਇਸ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਬਹੁਤ ਸਾਰੇ ਬਹੁਤ ਵੱਡੇ ਫੰਡ ਦਿੱਤੇ ਗਏ ਨੇ ਜਿਨ੍ਹਾਂ ਵਿੱਚ ਬਹੁਤ ਸਾਰੇ ਘਪਲੇ ਵੀ ਹੋਏ ਆ ਔਰ ਆਪਾਂ ਇਹਦੀ ਇਨਕੁਆਰੀ ਵੀ ਕਰਾਵਾਂਗੇ